ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਜਿਹੜਾ ਸਬਜ਼ੀਆਂ ਦਾ ਹਾਲ ਦੱਸਿਆ ਜਾ ਰਿਹਾ, ਦੇਖ ਲਓ, ਕੈਮਰਾਮੈਨ ਨੂੰ ਬੇਨਤੀ ਕੀਤੀ ਜਾਂਦੀ ਕਿ ਦਿਖਾਇਆ ਜਾਵੇ ਕਿ ਜਿਹੜੇ ਅਸੀਂ ਸਬਜ਼ੀਆਂ ਖਾਂਦੇ ਆ, ਉਹ ਇੱਕ ਇੰਨੀ ਕੁ ਗੰਦਗੀ ਦੇ ਵਿੱਚ ਜਿਹੜਾ ਨਜ਼ਰ ਆ ਰਹੀਆਂ ਵਾ। ਇਹ ਵਰਤੋਂ ਕਰਦੇ ਇਹਨਾਂ ਦੀ ਘਰ ਦੇ ਵਿੱਚ, ਲੇਕਿਨ ਇਹ ਸਬਜ਼ੀਆਂ ਜਿਹੜੀਆਂ ਵਾ, ਇਹ ਗੰਦਗੀ ਦੇ ਵਿੱਚ ਜਿਹੜੀਆਂ ਵਾ ਪਈਆਂ ਵਾ, ਉਹਨਾਂ ਨੂੰ ਦਿੱਕਤਾਂ ਦਾ ਜਿਹੜਾ, ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਵਾ। ਤੇ ਮਾਨ ਸਾਹਿਬ ਨੂੰ ਬੇਨਤੀ ਆ ਕਿ ਇਹ ਅਪੀਲ ਕੀਤੀ ਜਾਂਦੀ ਆ ਕਿ ਅੰਮ੍ਰਿਤਸਰ ਦੇ ਵੱਲਾ ਮੰਡੀ ਦੇ ਵਿੱਚ ਥੋੜਾ ਧਿਆਨ ਜਿਹੜਾ ਦਿੱਤਾ ਜਾਵੇ। ਇਸ ਇਨਸਾਨ ਜਿਹੜੇ ਮਾਤੜ ਲੋਕ ਆ ਜਾਂ ਆਪਾਂ ਜਿਹੜੇ ਸਬਜ਼ੀ ਰੇਹੜੀਆਂ ਫੜੀਆਂ ਵਾਲੇ ਆ, ਇਹਨਾਂ ਵੱਲ ਜਿਹੜਾ ਧਿਆਨ ਦਿੱਤਾ ਜਾਵੇ ਤੇ ਮੰਡੀ ਦਾ ਜਿਹੜਾ ਹਾਲਤ ਜਿਹੜੀ ਆ ਸੁਧਾਰੀ ਜਾਵੇ, ਸੁਧਾਰ ਕੀਤਾ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਕੈਮਰੇ ਦੇ ਵਿੱਚ ਅਸੀਂ ਦਿਖਾਇਆ ਕਿ ਜਿਹੜਾ ਗੰਦਗੀ ਦਾ ਜਿਹੜਾ ਹਾਲ ਬਹੁਤ ਜਿਹੜਾ ਜ਼ਿਆਦਾ ਬੁਰਾ ਵਾ। ਤੇ ਬਾਕੀ ਅਸੀਂ ਤੁਹਾਨੂੰ ਗੰਦੇ ਪਾਣੀ ਦੇ ਵਿੱਚ ਜਿਹੜੀ ਆ ਸਬਜ਼ੀ ਜਿਹੜੀ ਆ, ਇੱਕ ਮਿੰਟ ਭਾਈ, ਇੱਕ ਮਿੰਟ ਅੰਕਲ ਜੀ, ਮਾੜਾ ਜਿਹਾ ਸਾਈਡ ਤੇ ਇੱਕ ਮਿੰਟ ਦਿਖਾਣਾ। ਤੁਸੀਂ ਦੇਖਦੇ ਹੋ ਕਿ ਇਹ ਜਿਹੜੀ ਸਬਜ਼ੀ ਆ, ਇਹ ਪਾਣੀ ਦੇ ਵਿੱਚ, ਗੰਦਾ ਪਾਣੀ ਜਿਹੜਾ ਵਾ, ਸੜਕ ਦਾ ਜਿਹੜਾ ਜਾਂ ਇਸ ਸਾਈਡਾਂ ਦਾ ਚਿੱਕੜ ਜਿਹੜਾ ਆ ਰਿਹਾ ਵਾ ਤੇ ਸਬਜ਼ੀ ਜਿਹੜੀ ਉਹਦੇ ਵਿੱਚ ਜਿਹੜੀ ਪਈ ਹੋਈ ਆ, ਨਜ਼ਰ ਆ ਰਹੀ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਗੰਦਗੀ ਦਾ ਮਾਹੌਲ ਬਹੁਤ ਹੀ ਜ਼ਿਆਦਾ ਬੁਰਾ ਨੇ।
ਕਰੋ ਨਾ। ਹਾਂਜੀ ਬਾਬਾ ਜੀ, ਇੰਨਾ ਗੰਦ ਪਿਆ ਇੱਥੇ, ਕੀ ਕਹਿਣਾ ਚਾਹੋਗੇ?
ਮੈਂ ਗੰਦ ਤੇ ਮੇਰਾ ਤੇ ਪਿੰਡ ਹੀ ਇਹੋ ਆ, ਪਰ ਇਹ 20 ਸਾਲ ਹੋ ਗਏ ਇਹੋ ਹੀ ਕੰਮ ਜਦੋਂ ਦੀ ਮੰਡੀ ਬਣੀ ਆ। ਅੱਛਾ। ਆ ਜਿਹੜੇ ਵਿਚਾਰੇ ਗਾਈਆਂ ਮਰਨ ਡਈਆਂ ਪਾਣੀ ਤੋਂ ਬਗੈਰ, ਲੋਕੀ ਗਾਈਆਂ ਛੱਡ ਜਾਂਦੇ। ਥੋੜੇ ਮਾੜੇ।
ਹੋ ਸਕਦਾ ਇਹ ਉਹ ਲਿਫਾਫੇ ਲਫੂਫੇ ਖਾ ਖੂ ਲੈਂਦੀਆਂ ਹੋਣ ਵਿਚਾਰੀਆਂ, ਬਿਮਾਰ।
ਨਹੀਂ, ਵਿਚਾਰੇ ਚਲੋ ਫਲ ਫਰੂਟ ਜਿਹੜੇ ਅਵਾਰਾ ਡੰਗਰ ਆ, ਬਾਕੀ ਨਾ ਆ ਵਿਚਾਰੇ ਨਾ ਇਹਨਾਂ ਦੇ ਇੰਟਰਵਿਊ ਲਓ, ਜਿਹੜੇ ਗਰੀਬ ਵਿਚਾਰੇ ਕਮਾਉਣ ਡਏ ਆ, ਫੀਸਾਂ ਤੇ ਪੂਰੀਆਂ ਲੈਣ ਡਏ ਇਹਨਾਂ ਕੋਲੋਂ। ਅੱਛਾ। ਸੁਣਵਾਈ ਹੈ ਨਹੀਂ ਕੋਈ ਵੀ। ਅੱਛਾ। ਹਿਸਾਬ ਕਿਤਾਬ ਇਹ ਆ ਕਿ ਪਾਣੀ ਨਹੀਂ ਪੀਣ ਨੂੰ ਹੈਗਾ ਇੱਥੇ ਕਿਸੇ ਦੇ, ਆ ਵਿਚਾਰੇ ਤਰਸਣ ਡਏ ਆ ਲੋਕ, ਕਿਤੇ ਡੰਗਰਾਂ ਵਾਸਤੇ ਪਾਣੀ ਹੈ ਨਹੀਂਗਾ ਵਿਚਾਰੇ, ਲਾਰਾ ਲਾ ਗਵਰਨਮੈਂਟ ਦਾ ਕਹਿ
ਦਫ਼ਤਰ ਕਿਹੜੀ ਸਾਈਡ ਤੇ ਇਹਨਾਂ ਦੇ ਜਿਹੜੇ ਸਾਰੇ ਕਰਤੇ ਧਰਤੇ ਜਿਹੜੇ ਸਾਲ ਦਾ ਲੈਂਦੇ ਇਹਨਾਂ ਕੋਲ?
ਉਹ ਸਾਹਮਣੇ ਜੇ ਗਾੜੀ ਗੇਟ ਦੇ, ਉਹ ਫੀਸ ਕੱਟਦੇ ਜੇ 40-50 ਰੁਪਈਏ। ਜਿੰਨੇ ਵਿਚਾਰੇ ਗਰੀਬ ਨੇ ਇੱਥੋਂ ਅਗਲੇ 20 ਕਿਲੋ ਖੜਨੀ ਆ, 10 ਕਿਲੋ ਖੜਨੀ ਆ, 30 ਕਿਲੋ ਖੜਨੀ, ਉਹਨਾਂ ਕੋਲ ਤਾਂ ਫੀਸ ਪੂਰੀ ਲੈਣੀ, ਪਰ ਕੋਈ ਕਰਨਾ ਚਾਹੀਦਾ ਗਵਰਨਮੈਂਟ ਨੂੰ, ਕਾਰਪੋਰੇਸ਼ਨ ਦੇ ਜਿਹੜੇ ਅਧਿਕਾਰੀ ਆ, ਜਿਹੜੇ ਹੋਰ ਆ ਉੱਤੇ ਡੀਸੀ, ਸੁਣਵਾਈ ਹੋਣੀ ਚਾਹੀਦੀ ਆ ਬੇਟਾ।
ਆਜੋ ਤੁਹਾਨੂੰ ਹੋਰ ਗੰਦਗੀ ਦੇ ਦਰਸ਼ਨ ਕਰਾਉਂਦੇ ਆ, ਆਜੋ ਲੰਘੋ। ਗੰਦਗੀ ਚ ਪਰ ਅਜੇ ਕਣੀਆਂ ਪਈਆਂ ਨੇ, ਸਵੇਰੇ ਥੋੜਾ ਜਿਹਾ ਹਲਕਾ ਜਿਹਾ ਮੀਂਹ ਪਿਆ ਏ ਤੇ ਇੱਥੇ ਜਿਹੜੀਆਂ ਗਾਈਆਂ ਡੰਗਰ ਵੱਛਾ ਏ, ਲੋਕਾਂ ਵੱਲੋਂ ਕਿਹਾ ਜਾ ਰਿਹਾ ਏ ਕਿ ਇੱਥੇ ਪਾਣੀ ਪੀਣ ਵਾਸਤੇ ਵੀ ਲੋਕ ਮਜਬੂਰ ਨੇ। ਗੰਦ ਦੇ ਵਿੱਚ ਉਹ ਜਿਹੜੀ ਟੂਟੀ ਲੱਗੀ ਹੋਈ ਆ, ਉੱਥੋਂ ਪਾਣੀ ਭਰ ਭੂਰ ਕੇ ਤੇ ਆਪਣਾ ਉਹ ਗੁਜ਼ਾਰਾ ਕਰ ਰਹੇ ਨੇ। ਬਾਕੀ ਇਹ ਸਾਲ ਦਾ ਟੈਕਸ ਲੈਂਦੇ ਨੇ, ਇਹ ਕਿਹੜੀ ਕਿਹੜੀਆਂ ਸਹੂਲਤਾਂ ਇਹਨਾਂ ਨੂੰ, ਗੰਦ 'ਚ ਬਹਿਣ ਵਾਸਤੇ ਇਹਨਾਂ ਦਾ ਸਾਲ ਦਾ ਟੈਕਸ ਲਿਆ ਜਾ ਰਿਹਾ ਕਿ ਕੀ ਕੀਤਾ ਜਾ ਰਿਹਾ? ਸੁਣਨ ਦੇ ਵਿੱਚ ਇਹ ਵੀ ਆਇਆ ਹੈ ਕਿ ਜੋ ਇੱਥੇ ਗਰੀਬ ਜਾਂ ਮਾਤੜ ਫੜੀਆਂ ਲਾਉਂਦੇ ਨੇ, ਉਹਨਾਂ ਦਾ ਸਾਰਾ ਸਮਾਨ ਚੁੱਕ ਚੱਕ ਕੇ ਤੇ ਉਹ ਆਪਣੇ ਦਫ਼ਤਰ ਲੈ ਕੇ ਜਾਂਦੇ ਨੇ। ਉਹ ਵਿਚਾਰੇ ਗਰੀਬ ਫੇਰ ਆਪਣਾ ਖਰੀਦ ਖਰਾਦ ਕੇ ਤੇ ਫੇਰ ਜੋ ਆਪਣਾ ਸਮਾਨ ਆ ਉਹ ਲਾਉਂਦੇ ਨੇ। ਪਰ ਆਹੋ ਜਗ੍ਹਾ ਵਿਹਲੀ ਹੋਵੇ ਜਿੱਥੇ ਇੰਨਾ ਚਿੱਕੜ ਤੇ ਇੰਨਾ ਗੰਦ ਆ, ਇੱਥੇ ਉਹਨਾਂ ਗਰੀਬਾਂ ਨੂੰ ਆਪਣੀ ਦਿਹਾੜੀ ਲਾਉਣ ਦਿੱਤੀ ਜਾਵੇ ਵੀ ਤੁਸੀਂ ਆਪਣਾ ਇੱਧਰ ਸਾਈਡ ਤੇ ਰੱਖ ਕੇ ਤੇ ਆਪਣਾ ਤੁਸੀਂ ਸਮਾਨ ਵੇਚ ਸਕਦੇ ਜੇ, ਪਰ ਨਹੀਂ। हाँ।
बंदे बीमार हो रहे हैं यहाँ पे।
तो आप किसी को कंप्लेंट नहीं किया?
कंप्लेंट हुए गाँव, कोई सुनवाई नहीं करता।
किसको किया था?
नहीं, ऐसे बोलते हैं जो सफाई उफाई करने आते हैं, यहाँ कोई सुनवाई नहीं हो रहा।
नहीं, ये तो फिर एक बार किसी बुलाते, किसी मुलाजिम को बुलाते आप।
यहाँ देख लो, तुम्हारे सामने सारा है, कौन आएगा यहाँ पर?
ਬਹੁਤ ਜ਼ਿਆਦਾ ਗੰਦਗੀ। ਇੱਥੇ ਕਿਸੇ ਦੇ ਗਲ ਘੁੱਟ ਕੇ ਮਾਰਨ ਦੀ ਲੋੜ ਨਹੀਂ ਆ। 5 ਮਿੰਟ ਲਿਆ ਕੇ ਵੱਲੇ ਵਾਲੀ ਮੰਡੀ 'ਚ ਜੇ ਕਿਸੇ ਤੋਂ ਵੈਰ ਕੱਢਣਾ ਹੈ ਤੇ 5 ਮਿੰਟ ਲਿਆ ਕੇ ਤੇ ਵੱਲੇ ਵਾਲੀ ਮੰਡੀ 'ਚ ਖਿਲਾਰ ਦਿਓ, ਜਿੰਨਾ ਇੱਥੇ ਗੰਦ ਪਿਆ ਹੋਇਆ ਹੈ। 5 ਮਿੰਟ 'ਚ ਬੰਦਾ ਫੁੜਕ ਕੇ ਆਓ ਜਾਊਗਾ ਜੀ। ਕੈਮਰਾਮੈਨ ਕਹੂੰਗਾ ਥੋੜਾ ਝਲਕੀ ਵਿਖਾਈ ਜਾਵੇ। ਇੱਥੇ ਜੋ ਗਾਈਆਂ ਨੇ, ਜੋ ਸਾਡੇ ਹਿੰਦੂ ਭਰਾ ਕਹਿੰਦੇ ਨੇ ਕਿ ਗਾਈ ਸਾਡੀ ਮਾਤਾ ਹੈ, ਉਹ ਜਿਹੜੀਆਂ ਗਾਈਆਂ ਨੇ ਉਹ ਲਿਫਾਫੇ ਖਾਣ ਤੱਕ ਵੀ ਇੱਥੇ ਮਜਬੂਰ ਨੇ। ਇਹਨਾਂ ਡੰਗਰਾਂ ਵੱਛੇ ਵਾਸਤੇ ਵੀ ਪਾਣੀ ਦੀ ਇੱਥੇ ਸੁਵਿਧਾ ਨਹੀਂ ਹੈਗੀ। ਆ ਜਿੰਨੀ ਤਕੜੀ ਮੰਡੀ ਆ, ਸਿਰਫ ਇੱਕ ਟੂਟੀ ਲੱਗੀ ਹੈ ਇੱਥੇ ਪਾਣੀ ਵਾਲੀ, ਉਸ ਤੋਂ ਬਾਅਦ ਕੋਈ ਇੱਥੇ ਟੂਟੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹ ਭਗਵੰਤ ਮਾਨ ਸਰਕਾਰ ਨੂੰ ਥੋੜਾ ਵੱਲੇ ਮੰਡੀ ਵੱਲ ਧਿਆਨ ਦੇਣ ਦੀ ਲੋੜ ਹੈ। ਮਾਨ ਸਾਹਿਬ, ਹੋ ਸਕਦਾ ਤੁਹਾਡੇ ਧਿਆਨ 'ਚ ਪਹਿਲਾਂ ਨਾ ਹੋਵੇ, ਵੀਡੀਓ ਇੰਨੀ ਕੁ ਸ਼ੇਅਰ ਕਰ ਦਿਓ ਕਿ ਇਹ ਭਗਵੰਤ ਮਾਨ ਸਰਕਾਰ
ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਾਣੀ ਜਿਹੜਾ ਇੱਥੇ ਦੱਸਿਆ ਜਾਂਦਾ ਵਾ ਕਿ ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਨਲਕਾ ਚੱਲ ਰਿਹਾ ਵਾ ਤੇ ਉਹਦਾ ਜਿਹੜਾ ਪਾਣੀ ਨਿਕਲਣ ਦਾ ਕੋਈ ਵੀ ਉਹਨਾਂ ਦਾ ਖਾਸ ਪ੍ਰਬੰਧ ਨਹੀਂ ਹੈ, ਕੋਈ ਨਾਲੀ ਨਹੀਂ, ਕੋਈ ਕੁਛ ਨਹੀਂ, ਗਟਰ ਨਹੀਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਾਣੀ ਆ ਇੱਥੇ ਜਿਹੜਾ ਖੜਾ ਹੁੰਦਾ ਹੈ ਸਾਰਾ, ਲੋਕਾਂ ਨੂੰ ਜਿਹੜਾ ਇਹਦਾ ਸਾਹਮਣਾ ਕਰਨਾ ਪੈਂਦਾ, ਦੁਕਾਨਦਾਰਾਂ ਨੂੰ ਜਿਹੜਾ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ। ਮੈਂ ਸੁਖਵਿੰਦਰ ਕੌਰ ਸੁਮਨ, ਤੁਸੀਂ ਦੇਖ ਰਹੇ ਹੋ NTV news Amritsar.